ਗਰੀਬ ਨਿਵਾਜ ਗੁਸਾਈਆ। ਜਾ ਕੀ
ਠੀਕ ਹੈ ਜੀ। ਬਸ ਠੀਕ ਹੈ, ਦੇਖਿਓ ਜੀ।
ਅਨੰਦ।
ਠੀਕ ਹੈ ਪ੍ਰਧਾਨ ਜੀ, ਸਾਹਮਣੇ ਦੇਖਿਓ।
ਪ੍ਰਕਿਰਤੀ ਕਲੱਬ ਨੂੰ ਬੁਲੰਦੀਆਂ।
ਪੁਰਬ ਤਾਂ ਪੰਜ ਨਵੰਬਰ ਦਾ ਹੈ, ਕਿਉਂਕਿ ਤੇ ਕੱਲ ਤੋਂ ਹੀ ਗੁਰਪੁਰਬ ਦੀਆਂ ਰੌਣਕਾਂ ਸਾਰੇ ਦੁਨੀਆ ਦੇ ਵਿੱਚ, ਦੇਸ਼ ਵਿਦੇਸ਼ ਦੇ ਵਿੱਚ ਨੇ ਤੇ ਅਸੀਂ ਇਹ ਉਪਰਾਲਾ ਕੀਤਾ ਵੀ ਅਸੀਂ ਅੱਜ ਮਨਾ ਰਹੇ ਹਾਂ। ਸੁਖਮਨੀ ਸਾਹਿਬ ਦੇ ਪਾਠ ਹੋਏ ਨੇ ਪ੍ਰਕਿਰਤੀ ਪਾਰਕ ਜੀਰਾ ਵਿੱਚ ਤੇ ਸੰਗਤਾਂ ਨੇ ਬੜੇ ਉਤਸ਼ਾਹ ਦੇ ਨਾਲ ਉਹਦੇ ਵਿੱਚ ਹਿੱਸਾ ਲਿਆ। ਇਸ ਸਮਾਗਮ ਦੇ ਵਿੱਚ ਅਸੀਂ ਉਹਦੇ ਨਾਲ ਨਾਲ ਹੜ੍ਹ ਪੀੜਤਾਂ, ਜਿਹੜੇ ਸਾਡੇ ਗਰੀਬ ਪਰਿਵਾਰ ਨੇ, ਖਾਸ ਕਰਕੇ ਐਸਸੀ ਪਰਿਵਾਰ, ਉਹਨਾਂ ਦਸ ਪਰਿਵਾਰਾਂ ਨੂੰ ਅਸੀਂ ਦਸ ਦਸ ਹਜ਼ਾਰ ਰੁਪਏ ਦੀ ਸਹਾਇਤਾ ਜਿਹੜੀ ਮਕਾਨਾਂ ਦੀ ਮੁਰੰਮਤ ਵਾਸਤੇ ਉਹ ਪ੍ਰਕਿਰਤੀ ਕਲੱਬ ਵੱਲੋਂ ਦਿੱਤੀ ਹੈ। ਇਸ ਤੋਂ ਇਲਾਵਾ ਜਿਹੜੇ ਵੀ ਸ- ਦਾਨੀ ਸੱਜਣਾ ਨੇ ਸਾਨੂੰ ਸਹਾਇਤਾ ਕੀਤੀ, ਅਸੀਂ ਉਹਨਾਂ ਦਾ ਵੀ ਸਨਮਾਨ ਕੀਤਾ। ਸਾਰੇ ਜਿਹੜੇ ਸਾਡੇ ਸਮਾਜ ਸੇਵੀ ਸੰਸਥਾਵਾਂ ਨੇ ਜੀਰੇ ਸ਼ਹਿਰ ਦੀਆਂ, ਉਹਨਾਂ ਦਾ ਸਨਮਾਨ ਕੀਤਾ। ਉਸ ਤੋਂ ਇਲਾਵਾ ਜਿਹੜਾ ਸਾਡੇ ਲੋਕਤੰਤਰ ਦਾ ਚੌਥਾ ਥੰਮ੍ਹ ਹੈ ਪ੍ਰੈਸ, ਅਸੀਂ ਸਾਰੇ ਪ੍ਰੈਸ ਵਾਲੇ ਵੀਰਾਂ ਦਾ, ਇਲੈਕਟ੍ਰੋਨਿਕ ਮੀਡੀਆ ਤੇ ਪ੍ਰਿੰਟ ਮੀਡੀਆ, ਕਿਉਂਕਿ ਪ੍ਰੈਸ ਨੇ ਸਾਨੂੰ ਬੜਾ ਉਤਸ਼ਾਹਤ ਕੀਤਾ, ਉਹਨਾਂ ਦਾ ਵੀ ਸਨਮਾਨ ਕੀਤਾ। ਗੁਰੂ ਜੀ ਕਾ ਲੰਗਰ ਟੁੱਟ ਵਰਤਿਆ, ਗੁਰੂ ਕਾ ਭੰਡਾਰਾ ਤੇ ਸਾਰੀ ਸੰਗਤ ਦਾ ਹੀ ਮੈਂ ਪ੍ਰਕਿਰਤੀ ਕਲੱਬ ਵੱਲੋਂ ਪ੍ਰਧਾਨ ਹੋਣ ਦੇ ਨਾਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਦੇਣਾ ਤੇ ਪ੍ਰਮਾਤਮਾ ਕਰੇ ਸਾਡੇ ਸਾਰਿਆਂ ਦੇ ਘਰਾਂ ਵਿੱਚ ਸਦਾ ਖੁਸ਼ੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤੇ ਅੱਜ ਸ੍ਰੀ ਗੁਰੂ ਨਾਨਕ ਦੇਵ ਦੇ ਆਗਮਨ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਅੱਜ ਪ੍ਰਕਿਰਤੀ ਕਲੱਬ ਨੇ ਜੋ ਗੁਰੂ ਨਾਨਕ ਦੇਵ ਜੀ ਦੇ ਆਗਮਨ ਤੇ ਗੁਰਪੁਰਬ ਦੀ ਖੁਸ਼ੀ ਦੇ ਵਿੱਚ ਮਹਾਰਾਜ ਪ੍ਰਕਾਸ਼ ਕਰਾਏ ਸੀ, ਸੁਖਮਨੀ ਸਾਹਿਬ ਦਾ ਪਾਠ ਹੋਇਆ, ਉਪਰੰਤ ਅਰਦਾਸ ਹੋਈ।
ਦੂਸਰਾ ਜਿਹੜਾ ਪ੍ਰਕਿਰਤੀ ਕਲੱਬ ਹੈ, ਕਿਉਂਕਿ ਐਨ ਜੀ ਓ ਆਪਣੇ ਸ਼ਹਿਰ ਦੇ ਵਿੱਚ ਬਹੁਤ ਹੀ ਕੰਮ ਕਰ ਰਹੀਆਂ ਔਰ ਬਹੁਤ ਵਧੀਆ ਕੰਮ ਕਰ ਰਹੀਆਂ, ਕਿਉਂਕਿ ਮੈਂ ਖੁਦ ਐਨ ਜੀ ਓ ਦੇ ਵਿੱਚ ਕੰਮ ਕੀਤਾ ਔਰ ਜੋ ਐਨ ਜੀ ਓਜ਼ ਕਰ ਰਹੀਆਂ, ਮੈਂ ਦੇਖਦਾ ਆਸੇ ਪਾਸੇ ਸਾਡੇ ਜੀਰੇ ਦੀਆਂ, ਉਹਨਾਂ ਦੇ ਵਿੱਚੋਂ ਇੱਕ ਪ੍ਰਕਿਰਤੀ ਕਲੱਬ ਜਿਸ ਨੇ ਕਿਹਾ ਫਲੱਡ ਜਦੋਂ ਆਏ, ਬੜਾ ਜੋ ਵੀ ਉੱਥੇ ਜਾ ਜਾ ਕੇ ਲੋਕਾਂ ਦਾ ਹਾਲ ਪੁੱਛ ਕੇ ਔਰ ਜਿਹਨੂੰ ਲੋੜਵੰਦ ਲੋਕਾਂ ਨੂੰ ਜਿਹਨੂੰ ਰਾਸ਼ਨ ਚਾਹੀਦਾ ਸੀ, ਜਾਂ ਜਿਵੇਂ ਕਿ ਅੱਜ ਜਿਨ੍ਹਾਂ ਦੇ ਮਕਾਨ ਢੱਠੇ ਸੀ ਉਹਨਾਂ ਨੂੰ ਬੜੀ ਚੈੱਕ ਦਿੱਤੇ ਗਏ ਆ। ਇਸ ਕਰਕੇ ਮੈਂ ਬੜਾ ਇਹਨਾਂ ਦਾ ਧੰਨਵਾਦ। ਮੈਂ ਇੱਕ ਗੱਲ ਜ਼ਰੂਰ ਕਰਦਾ ਹੁੰਦਾ, ਕਿਉਂਕਿ ਜੋ ਸੁੱਖ ਲੈਣਾ ਨਾ, ਮੈਂ ਕਹਿੰਦਾ ਇਹ ਬੜਾ ਸੌਖਾ ਹੈ, ਵੱਡੀਆਂ ਗੱਡੀਆਂ ਵੱਡੀਆਂ, ਪਰ ਜਿਹੜਾ ਸਕੂਨ ਆ ਮਨ ਨੂੰ ਜਾਂ ਜਿਹੜਾ ਮਨ ਨੂੰ ਹੁੰਦਾ ਆਪਾਂ ਨੂੰ ਮਿਲਦਾ ਉਹਦੇ ਕਿ ਆਪਣਾ ਆਤਮਾ ਨੂੰ, ਉਹ ਸੇਵਾ ਚੋਂ ਹੀ ਮਿਲਦਾ ਉਹ, ਕਿਉਂਕਿ ਇਹ ਸੇਵਾ ਬਹੁਤ ਵੱਡੀ ਸੇਵਾ, ਕਿਉਂਕਿ ਹਰ ਇੱਕ ਮੇਰਾ ਖਿਆਲ ਕਿਸੇ ਦੇ ਹਿੱਸੇ ਵੀ ਬਹੁਤ ਘੱਟ ਆਉਂਦੀ ਹੈ ਅਤੇ ਸਾਡੇ ਪ੍ਰਕਿਰਤੀ ਕਲੱਬ ਜਿਹੜਾ ਉਹ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਆ। ਮੈਂ ਸਾਰਿਆਂ ਦਾ ਧੰਨਵਾਦ, ਸਾਰੀ ਟੀਮ ਦਾ ਧੰਨਵਾਦ, ਸਾਡੇ ਜਰਨੈਲ ਸਿੰਘ ਜੀ ਭੁੱਲਰ ਸਾਹਿਬ ਜਿਹੜੇ ਕਿ ਬੜੀ ਹਿੰਮਤ ਕਰਦੇ, ਉਹਨਾਂ ਦਾ ਧੰਨਵਾਦ। ਸਾਰੀਆਂ ਐਨ ਜੀ ਓਜ਼ ਮੈਂ ਜੀਰੇ ਦੇ ਧੰਨਵਾਦ ਕਰਦਾ ਜਿੰਨਾ ਕਿ ਅੱਜ ਸਾਰੀਆਂ ਇੱਥੇ ਪਹੁੰਚੀਆਂ ਹੋਈਆਂ ਸੀ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।